ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਪੋਰਟੇਬਲ ਦੀ ਸਮੱਸਿਆ ਦਾ ਹੱਲ ਕਰਨ ਲਈ Prefabricated Class ਰੂਮਜ਼ ਦਾ ਅਗਲਾ ਫੇਜ਼ ਸ਼ੁਰੂ ਕੀਤਾ ਗਿਆ, ਜਿਸ ਤਹਿਤ Surrey ਦੇ ਤਿੰਨ ਸਕੂਲਾਂ ਦੇ ਵਿੱਚ 900 ਨਵੀਆਂ ਸਪੇਸਿਸ ਕ੍ਰੀਏਟ ਕੀਤੀਆਂ ਜਾਣਗੀਆਂ। ਓਲਡ ਯੇਲ ਸਕੂਲ ਦੇ ਵਿੱਚ ਐਲਾਨ ਕਰਦਿਆਂ ਸਿੱਖਿਆ ਮੰਤਰੀ ਰਚਨਾ ਸਿੰਘ ਨੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਆਬਾਦੀ ਵਾਧਾ ਤੇਜ਼ੀ ਨਾਲ ਹੋ ਰਿਹਾ ਹੈ, ਜਿਸ ਦੇ ਲਈ ਫੈਡਰਲ ਸਰਕਾਰ ਨੂੰ ਸਕੂਲ ਇਨਫਰਾਸਟ੍ਰਕਚਰ ਦੇ ਲਈ ਵੀ ਫੰਡ ਦੇਣੇ ਚਾਹੀਦੇ ਨੇ, ਤਾਂ ਜੋ ਆਬਾਦੀ ਵਾਧੇ ਦੇ ਹਿਸਾਬ ਦੇ ਨਾਲ ਇਨਫਰਾਸਟ੍ਰਕਚਰ ਵੀ ਡਿਵੈਲਪ ਹੋ ਸਕਣ ਅਤੇ ਸਮੱਸਿਆਵਾਂ ਸਾਹਮਣੇ ਨਾ ਆਉਣ।
ਜੀ ਬਿਲਕੁਲ, Surrey ਬਹੁਤ ਤੇਜ਼ੀ ਨਾਲ ਵੱਧਦਾ ਹੋਇਆ ਸ਼ਹਿਰ ਹੈ। ਸਾਨੂੰ ਪਤਾ ਹੈ ਬਹੁਤ ਜ਼ਿਆਦਾ ਲੋਕ ਅੱਜ Surrey ਨੂੰ ਆਪਣਾ ਘਰ ਬਣਾ ਰਹੇ ਹੈ ਔਰ ਅਸੀਂ ਸਕੂਲਾਂ 'ਚ ਵੀ ਸੁਣਿਆ ਹੈ ਕਿ ਬਹੁਤ ਜ਼ਿਆਦਾ ਸਕੂਲ ਜਿਹੜੀ ਐਨਰੋਲਮੈਂਟ ਗਰੋਥ ਦੇਖ ਰਹੇ ਹਾਂ Surrey ਤੋਂ। ਸਾਨੂੰ ਕਾਫੀ ਵਾਰ ਸੁਣਨ ਨੂੰ ਮਿਲਦਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਸਕੂਲ ਉਸਾਰੇ ਜਾਣ, ਜਿਵੇਂ ਕਿ ਟ੍ਰੈਡੀਸ਼ਨਲ ਸਕੂਲ ਜਿਹੜੇ ਬਣ ਰਹੇ ਹੈ, ਪਰ ਨਾਲ ਹੀ ਨਾਲ ਸਾਨੂੰ ਪਤਾ ਕਿ ਟ੍ਰੈਡੀਸ਼ਨਲ ਸਕੂਲਾਂ ਨੂੰ ਬਣਾਉਣ 'ਚ ਜਾਂ ਕਲਾਸਰੂਮਸ ਬਣਾਉਣ 'ਚ ਬਹੁਤ ਸਮਾਂ ਲੱਗਦਾ ਹੈ। ਤਾਂ ਅਸੀਂ ਨਵੀਂ ਜਿਹੜੀ ਇੱਕ ਨਵੀਂ ਕੰਸਟਰਕਸ਼ਨ ਸਟਾਈਲ ਜਿਹੜਾ ਇੰਟਰੋਡਿਊਸ ਕੀਤਾ ਸੀਗਾ, that was last year, ਉਹ ਹੈਗਾ Prefabricated Class ਰੂਮਜ਼ ਦਾ। ਪਿਛਲੇ ਸਾਲ ਅਸੀਂ ਪਹਿਲਾ ਰਾਊਂਡ ਉਹਦਾ ਅਨਾਉਂਸ ਕੀਤਾ ਸੀਗਾ ਤੇ ਅੱਜ ਹੀ ਉਹਦੇ ਸੰਦਰਭ ਵਿੱਚ ਹੀ ਅੱਜ ਇੱਕ ਹੋਰ ਅਨਾਉਂਸਮੈਂਟ ਹੈ ਕਿ Surrey ਨੂੰ ਪ੍ਰੀ ਫੈਬਰੀਕੇਟਿਡ ਐਡੀਸ਼ਨਸ 900, ਆਲਮੋਸਟ 900 ਕਲਾਸਰੂਮ ਸਟੂਡੈਂਟ ਸਪੇਸਿਸ ਮਿਲਣਗੀਆਂ, ਜਿਹੜੇ ਕਿ ਤਿੰਨ ਸਕੂਲਾਂ ਵਿੱਚ ਹੋਣਗੀਆਂ, ਓਲਡ ਯੇਲ ਐਲੀਮੈਂਟਰੀ ਜਿੱਥੇ ਅੱਜ ਅਸੀਂ ਖੜ੍ਹੇ ਹਾਂ ਤੇ ਦੋ ਹੋਰ ਸਕੂਲਾਂ ਦੇ ਵਿੱਚ। ਜੀ, ਜਿਵੇਂ ਦੀ ਪਿਛਲੇ 2 ਸਾਲਾਂ ਤੋਂ ਜਿਵੇਂ ਦੀ ਅਸੀਂ ਗਰੋਥ ਦੇਖੀ ਹੈ, ਅਨਪ੍ਰੈਸੀਡੈਂਟਡ ਗਰੋਥ, ਔਰ ਸਾਰੀ ਜਿਹੜੀ ਗਰੋਥ ਹੈ ਉਹ ਇਮੀਗ੍ਰੇਸ਼ਨ ਬੇਸਡ ਹੈ ਔਰ ਇਮੀਗ੍ਰੇਸ਼ਨ ਐਂਡ ਜਿਹੜੇ ਟੈਂਪਰੇਰੀ ਵਰਕਰਸ ਦੀ ਗਰੋਥ ਹੈ ਔਰ ਉਹਦਾ ਜਿਹੜਾ ਰੋਲ ਹੈ, ਜਿਹੜਾ ਉਹਨਾਂ ਕਿੰਨੀ ਇਮੀਗ੍ਰੈਂਟਸ ਆਉਣਗੇ, ਕਿੰਨੇ ਲੋਕੀ ਆਉਣਗੇ, ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਦਾ ਉਹਦੇ ਵਿੱਚ ਇੰਨਾ ਨਾਤਾ ਨਹੀਂ ਹੁੰਦਾ। Federal government decides how many people are coming. ਤਾਂ ਹੀ ਕਰਕੇ ਜਿਹੜੀ ਅਸੀਂ ਪਿਛਲੇ 2 ਸਾਲਾਂ ਤੋਂ ਦੇਖ ਰਹੇ ਹਾਂ ਕਿ all the school district, Surrey definitely, but Langley, Sooke, Kelowna, different ਜਿੱਥੇ ਵੀ ਮੈਂ ਜਾਂਦੀ ਹਾਂ ਮੈਨੂੰ ਇਹ ਸੁਣਨ ਨੂੰ ਮਿਲ ਰਿਹਾ ਕਿ ਬਹੁਤ ਜ਼ਿਆਦਾ ਵਸੋਂ ਵੱਧ ਰਹੀ ਹੈਗੀ ਹੈ। ਮੇਰੀ ਆਪਣੀ ਹੋਪ ਹੈ, ਸਾਡੇ Premier Eby has made it very clear ਕਿ federal government should be contributing into our infrastructure, and I hope ਕਿ ਉਹ ਜਿਹੜੀ ਵਾਰਤਾਲਾਪ ਹੈ ਉਹ ਹੋਰ ਡਿਟੇਲਸ ਵਿੱਚ ਹੋਣਗੀਆਂ ਤੇ ਉਹਦਾ ਅਸਰ ਹੋਏਗਾ ਫॉਰ ਦਾ ਫੰਡਿੰਗ। ਬਿਲਕੁਲ, ਮੈਨੂੰ I think it is, I know ਕਿ ਹਾਊਸਿੰਗ ਬਹੁਤ ਵੱਡਾ ਮਸਲਾ ਹੈ ਜਿਹਦੇ ਲਈ ਕਾਫੀ ਗੱਲਬਾਤ ਹੁੰਦੀ ਹੈ ਫੈਡਰਲ ਲੈਵਲ ਤੇ, ਹੈਲਥ ਕੇਅਰ ਵੀ ਬਾਰੇ ਵੀ। ਐਜੂਕੇਸ਼ਨ ਇੱਕ ਐਸਾ ਮਿਨਿਸਟਰੀ, ਐਸਾ ਅਦਾਰਾ ਹੈ ਕਿ ਜਿਹਦੇ ਕੋਲ ਫੈਡਰਲ ਕਾਊਂਟਰਪਾਰਟ ਨਹੀਂ ਹੈਗਾ। ਸੋ ਉਹਦੇ ਲਈ ਸਾਡੀ ਜਿਹੜੀ ਵਾਰਤਾਲਾਪ ਐਟ ਅ ਮਿਨਿਸਟਰ ਲੈਵਲ ਕਰਨੀ ਕਾਫੀ ਔਖੀ ਹੋ ਜਾਂਦੀ ਕਿਉਂਕਿ I don't have a federal counterpart. ਪਰ ਹੈ ਕਿ ਉਸੀ ਲਈ ਜਿਹੜੇ ਸਾਡੇ ਪ੍ਰੀਮੀਅਰ ਈਬੀ ਹੈ is a strong advocate for BC ਤੇ ਉਹ ਇਸ ਚੀਜ਼ ਨੂੰ ਕਾਫੀ ਜ਼ਿਆਦਾ, I think he is conveying it in all his conversations, ਜਦ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਪ੍ਰਾਈਮ ਮਿਨਿਸਟਰ ਨਾਲ ਮਿਲਣ ਦਾ ਜਾਂ ਕਿਤੇ ਵੀ ਉਹਨਾਂ ਨੂੰ, ਬੇਸ਼ੱਕ ਉਹ ਹੋਰ ਸੂਬੇ ਦੇ ਪ੍ਰੀਮੀਅਰਸ ਨਾਲ ਮਿਲ ਰਹੇ ਹੈਗੇ ਹੈ, ਇਹ ਗੱਲਬਾਤ ਉਹਨਾਂ ਨੇ ਕਾਫੀ ਚੱਕੀ ਹੈ ਕਿ as we are growing ਸਾਨੂੰ ਇਨਫਰਾਸਟ੍ਰਕਚਰ ਫੰਡਿੰਗ ਚਾਹੀਦੀ ਹੈ ਤੇ ਸਕੂਲ ਉਹਦਾ ਕਾਫੀ ਵੱਡਾ ਹਿੱਸਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।